ਸਾਡਾ ਸਾਥ ਦਿੱਤਾ, ਉਹਦੇ ਵਾਸਤੇ ਤੁਸੀਂ ਸਾਰੇ ਦੁਕਾਨਦਾਰ ਵਧਾਈ ਦੇ ਪਾਤਰ ਆ। ਔਰ ਡੀਐਸਪੀ ਸਾਹਿਬ ਨੇ ਸਾਡੇ ਤੋਂ ਇੱਕ ਹਫ਼ਤੇ ਦਾ ਸਮਾਂ ਮੰਗਿਆ ਜੀ। ਇੱਕ ਹਫ਼ਤੇ ਦੇ ਵਿੱਚ ਕਹਿੰਦਾ ਪੀਸੀਆਰ ਵੀ ਚਲਾ ਦੂੰਗਾ ਤੇ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਕਮੀ ਉਹ ਵੀ ਦੂਰ ਕਰ ਦੂੰਗਾ ਜੀ। ਇੱਕ ਹਫ਼ਤਾ ਅਸੀਂ ਵੇਖਣਾ, ਹਫ਼ਤੇ ਬਾਅਦ ਸਾਡੀ ਅਗਲੀ ਮੀਟਿੰਗ ਫੇਰ ਹੋਊਗੀ। ਇਹ ਲੰਬਾ ਟਾਈਮ ਚੱਲੂਗਾ ਜੀ, ਜਿੰਨਾ ਚਿਰ ਚੋਰੀਆਂ ਨੂੰ ਠੱਲ੍ਹ ਨਹੀਂ ਪੈਂਦੀ। ਔਰ ਦੁਕਾਨਦਾਰਾਂ ਨੇ, ਅਸੀਂ ਧਰਨਾ ਸਮਾਪਤ ਕਰਤਾ ਸੀ, ਦੁਕਾਨਦਾਰਾਂ ਨੇ ਸਾਰਿਆਂ ਨੇ ਵੀ ਸਹਿਮਤੀ ਕੀਤੀ ਵੀ ਆਪਾਂ ਸਾਰਾ ਦਿਨ ਹੀ ਬਾਜ਼ਾਰ ਬੰਦ ਰੱਖੀਏ। ਜਦ ਕਿ ਧਰਨਾ ਸਾਡਾ ਚੱਕਿਆ ਗਿਆ, ਦੁਕਾਨਦਾਰ ਕਹਿੰਦੇ ਵੀ ਅੱਜ ਆਪਾਂ ਏਕਾ ਵਿਖਾਉਣਾ ਹੈ ਤੇ ਸਾਰਾ ਦਿਨ ਹੀ ਬਾਜ਼ਾਰ ਬੰਦ ਰੱਖਣਾ ਹੈ। ਧੰਨਵਾਦ ਜੀ।
ਸਰ, ਸਾਦਿਕ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਉਹਦੇ ਬਾਰੇ ਕਿਹੋ ਜਿਹੇ ਪ੍ਰਬੰਧ ਕੀਤੇ ਗਏ?
ਅੱਜ ਸਾਦਿਕ ਚੌਂਕ ਦੇ ਵਿੱਚ ਸਾਰੀ ਐਸੋਸੀਏਸ਼ਨ ਤੇ ਦੁਕਾਨਦਾਰ ਇਕੱਠੇ ਹੋਏ ਸੀ, ਜਿਹਦੇ ਸਬੰਧ ਸਾਨੂੰ ਉਹਨੇ ਕੰਪਲੇਂਟ ਸੀ ਵੀ ਕਿਸੇ ਪਿਛਲੇ ਟਾਈਮ 'ਚ ਲਗਾਤਾਰ ਕੋਈ ਚੋਰੀਆਂ ਹੋਈਆਂ ਨੇ, ਉਹਦੇ ਇਹਨਾਂ ਰੋਸ ਸੀਗਾ ਬਈ ਇੱਥੇ ਪੁਲਿਸ ਦਾ ਥੋੜਾ ਜਿਹਾ ਜਿਹੜਾ ਰਾਤ ਦੀ ਪੈਟਰੋਲਿੰਗ ਘੱਟ ਏ ਤੇ ਉਸ ਕਰਕੇ ਜਿਹੜੇ ਚੋਰ ਨੇ ਚੋਰੀਆਂ ਕਰਨ 'ਚ ਕਾਮਯਾਬ ਹੋ ਜਾਂਦੇ। ਅਸੀਂ ਇਹਨਾਂ ਨੂੰ ਇਸ ਟਾਈਮ ਵਿਸ਼ਵਾਸ ਦਵਾਇਆ ਹੈ, ਜਿਹੜਾ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਅਸੀਂ ਇੱਥੇ ਜਿਹੜੀ ਆਵਦੀ ਪੈਟਰੋਲਿੰਗ ਹੈ ਉਹ ਪੂਰੀ ਕਰਾਂਗੇ। ਜਿਹੜੀ ਸਾਡੀ ਪੁਲਿਸ ਦੀ ਡਿਊਟੀ ਉਹ ਰਾਤ ਨੂੰ ਪੂਰੀ ਦਿਸੇਗੀ। ਤੇ ਅਸੀਂ ਇਹਨਾਂ ਨੂੰ ਇਹ ਵੀ ਅਪੀਲ ਕੀਤੀ ਵੀ ਜਿਹੜੇ ਸਾਡੇ ਜਿਹੜੇ ਚੌਕੀਦਾਰ ਨੇ ਉਹ ਆਪਦੇ ਏਰੀਏ ਮੁਤਾਬਕ ਰੱਖੇ ਜਾਣ, ਤਾਂ ਕਿ ਉਹਦੇ ਕਰਕੇ ਜਿਹੜਾ ਕ੍ਰਾਈਮ ਨੂੰ ਬਹੁਤ ਵੱਡੀ ਠੱਲ੍ਹ ਪੈਂਦੀ ਹੈ। ਇਹਨਾਂ ਨੂੰ ਸਾਨੂੰ ਵੀ ਉਹ ਵਿਸ਼ਵਾਸ ਦਵਾਇਆ ਕਿ ਵੀ ਹਾਂ ਵੀ ਚੌਕੀਦਾਰ ਵੀ ਹੋਣਗੇ। ਜਿਹੜੇ ਸਾਡੇ ਪੁਲਿਸ ਵੱਲੋਂ ਜਿਹੜਾ ਕੰਮ ਹੈ, ਸਾਡੀ ਪੁਲਿਸ ਦੀ ਡਿਊਟੀ ਹੈ ਨਾਈਟ ਵਾਲੀ, ਉਹ ਵੀ ਅਸੀਂ ਵਧਾ ਦਿੱਤੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਉਹ ਅਸੀਂ ਜਲਦੀ ਜਲਦੀ ਟਰੇਸ ਕਰ ਲਾਂਗੇ। ਬਾਕੀ ਜਿਹੜੀ ਚੋਰੀਆਂ ਟਰੇਸ ਜਲਦੀ ਜਲਦੀ ਉਹਦਾ ਰਿਜ਼ਲਟ ਚੰਗਾ ਪੋਜ਼ਿਟਿਵ ਰਿਜ਼ਲਟ ਸਾਹਮਣੇ ਆਏ।
ਸਰ, ਦੁਕਾਨਦਾਰਾਂ ਵੱਲੋਂ ਵਾਰ-ਵਾਰ ਪੀਸੀਆਰ ਦੀ ਮੰਗ ਕੀਤੀ ਜਾ ਰਹੀ ਹੈ।
ਨਹੀਂ, ਬਿਲਕੁਲ ਪੀਸੀਆਰ ਜ਼ਰੂਰ ਚਾਹੀਦਾ ਸੀ। ਪੀਸੀਆਰ ਸਾਡਾ ਅੱਜ ਤੋਂ ਸ਼ੁਰੂ ਹੋ ਜਾਏਗਾ। ਅੱਜ ਜਾਂ ਕੱਲ੍ਹ ਤੋਂ ਅਸੀਂ ਪੀਸੀਆਰ ਦੀ ਡਿਊਟੀ ਸ਼ੁਰੂ ਕਰ ਦਾਂਗੇ। ਤੇ ਪੁਲਿਸ ਵੱਲੋਂ ਕੋਈ ਲਾਪਰਵਾਹੀ ਨਹੀਂ ਹੋਏਗੀ। ਜਿਹੜੀਆਂ ਪਿਛਲੇ ਟਾਈਮ 'ਚ ਕੁਝ ਹੋ ਗਿਆ, ਕੋਈ ਡਿਊਟੀ ਜ਼ਿਆਦਾ ਹੋਣ ਕਰਕੇ ਕੋਈ ਸਾਨੂੰ ਉਹਦੇ 'ਚ ਚੋਰਾਂ ਨੂੰ ਮੌਕਾ ਮਿਲਿਆ ਹੈ ਚੋਰੀ ਕਰਨ ਦਾ, ਪਰ ਅੱਗੇ ਤੋਂ ਇਹੋ ਜਿਹੀ ਨਹੀਂ ਕੋਈ ਕੰਪਲੇਂਟ ਆਏਗੀ।
ਓਕੇ।